ਕਿਸੇ ਵੀ ਪੁਆਇੰਟ ਦੇ ਉੱਤੇ ਸਰਕਾਰ ਮੈਨੂੰ ਮੱਥੇ ਨਹੀਂ ਲਾਉਂਦੀ। ਚੰਡੀਗੜ੍ਹ ਜਾ ਕੇ ਵੀ ਦੇਖ ਲਿਆ, ਜੇ ਸਰਕਾਰ ਆਪਕੇ ਦੁਆਰ ਸੀਐਮ ਸਾਹਿਬ ਮਾਨਸਾ ਆਉਂਦੇ ਨੇ, ਉੱਥੇ ਜਾ ਕੇ ਮੈਂ ਐਸਐਸਪੀ ਨੂੰ ਸ਼ਾਮ ਨੂੰ ਲਿਖ ਕੇ ਦੇ ਦਿੰਦਾ, ਮੈਂ ਦੋ ਗੱਲਾਂ ਪੁੱਛਣੀਆਂ ਨੇ ਵੀ ਲਾਰੈਂਸ ਦੀ ਵੀਡੀਓ ਤੇਰੀ ਜੇਲ੍ਹ 'ਚ ਬਣਦੀ ਹੈ, ਤੇਰੀ ਕਸਟਡੀ ਦੇ ਵਿੱਚ ਹੈ ਮੁਲਾ ਜਿਹੜਾ ਮੁਲਜ਼ਮ ਹੈ, ਔਰ ਜੋਗਿੰਦਰ ਪਟਿਆਲ ਦਾ ਨੰਬਰ ਵੀ ਤੇਰੇ ਕੋਲੇ ਹੈ। ਫਿਰ ਸਵਾ ਸਾਲ ਹੋ ਗਿਆ, ਤੁਸੀਂ ਮਾਨਯੋਗ ਹਾਈ ਕੋਰਟ ਨੂੰ ਝੂਠ ਕਾਹਤੋਂ ਬੋਲੀ ਜਾਂਦੇ ਹੋ ਵੀ ਅਸੀਂ ਤਿੰਨ ਮਹੀਨੇ ਦਾ ਸਮਾਂ ਹੋਰ ਦੇ ਦਿਓ? ਪਤਾ ਨਹੀਂ ਲੱਗ ਰਿਹਾ ਵੀਡੀਓ ਕਦੋਂ ਬਣ ਗਈ, ਕਿਹਨੇ ਬਣਾਤੀ, ਬੰਦਾ ਸਲਾਖਾਂ ਦੇ ਪਿੱਛੇ ਬੰਦ ਕੀਤਾ ਹੋਇਆ। ਇਹ ਗੱਲ ਸਾਬਤ ਕਰਦੀ ਹੈ ਵੀ ਸਰਕਾਰ ਦਾ ਤੁਹਾਨੂੰ ਇੰਨਾ ਕੁ ਤਾਂ ਪਤਾ ਲੱਗ ਗਿਆ ਹੋਊ ਵੀ ਸਾਡੇ ਪ੍ਰਤੀ ਕਿੰਨੀ ਕੁ ਸੁਹਿਰਦ ਹੈ। ਅਗਲੀ ਗੱਲ ਮੇਰੀ ਲਾ ਲਓ, ਮੈਂ ਜਿੰਨਾ ਮਰਜ਼ੀ ਸੰਘਰਸ਼ ਕਰ ਲਾਂ, ਜਿੰਨਾ ਮਰਜ਼ੀ ਰੌਲਾ ਪਾਈ ਜਾਵਾਂ, ਰੋਈ ਧੋਈ ਜਾਵਾਂ, ਪਿੱਟੀ ਜਾਵਾਂ, ਮੇਰਾ ਬੱਚਾ ਵਾਪਸ ਆ ਜਾਊਗਾ? ਕਦੇ ਨਹੀਂ। ਪਰੰਤੂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਇਸ ਕਰਕੇ ਕਰਦਾ, ਘੱਟੋ ਘੱਟ ਤੁਸੀਂ ਤਾਂ ਜਾਗਰੂਕ ਹੋ ਜਾਓ ਵੀ ਆਪਣੀ ਮਗਰੋਂ ਬਾਤ ਕਿਸੇ ਨੇ ਪੁੱਛਣੀ, ਭਰਾਵੋ ਪਹਿਲਾਂ ਸੁਚੇਤ ਹੋ ਜਾਓ। ਆਪਾਂ ਜੱਟ ਬਾਤ ਹੈ ਵੈਸੇ, ਜੱਟ ਤੇ ਕਹਿੰਦੇ ਸਿਰ 'ਚ ਅਕਲ ਪਈ ਤੋਂ ਬਾਅਦ, ਮੁਸੀਬਤ ਤੋਂ ਬਾਅਦ ਚ ਅਕਲ ਆਉਂਦੀ ਹੈ। ਆਪਾਂ ਮਗਰੋਂ ਸੋਚਦੇ, ਜਿੱਦਾਂ ਆਪਾਂ ਦੋ ਹਜ਼ਾਰ ਬਾਈ ਦੀ ਹਨੇਰੀ ਦੀ ਭੇਟ ਚੜ੍ਹ ਗਏ, ਕੀ ਵੱਖਰਾ ਹੋ ਗਿਆ ਭਾਈ? ਜਿਹੜੀਆਂ ਚੀਜ਼ਾਂ ਦੀਆਂ ਨਕਲਾਂ ਲਾਉਂਦੇ ਸੀ ਬਾਦਲ ਕਿਆਂ ਨੂੰ, ਕੈਪਟਨ ਸਾਹਿਬ ਨੂੰ, ਜਿਹੜੇ ਪੁਰਾਣੇ ਸਾਡੇ ਲੀਡਰ ਨੇ ਉਹਨਾਂ ਨੂੰ ਬਦਨਾਮ ਕਰਦੇ ਸੀ, ਉਹਨਾਂ ਨਾਲੋਂ ਕੀ ਨਵਾਂ ਕਰਤਾ? ਕੀ ਹੈਲੀਕਾਪਟਰ ਵਰਤਣੋਂ ਹਟ ਗਏ? ਵੀ ਕਿਸੇ ਗੱਲ ਤੇ ਤਾਂ ਖਰੇ ਉਤਰ ਜਾਓ ਤੁਸੀਂ। ਸਰਕਾਰ ਨੇ ਹਲਫਨਾਮਾ ਦੇਤਾ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਵੀ ਰੌਲਾ ਸੀਗਾ ਭਗਵੰਤ ਮਾਨ ਦੀ ਕੋਠੀ ਨੂੰ ਜਾਂਦੇ ਰਾਹ ਦਾ। ਮੇਰੇ ਪੁੱਤ ਦੇ ਕਤਲ ਦੀਆਂ ਦਲੀਲਾਂ ਦੇ ਕੇ ਆਪ ਤਾਂ ਕੇਸ ਜਿੱਤ ਗਏ, ਪਰ ਉਹਦਾ ਕੀ ਬਣਿਆ ਜਿਹੜਾ ਜ਼ਿੰਦਗੀ ਹਾਰ ਗਿਆ ਔਰ ਤੁਹਾਡੀਆਂ ਗਲਤੀਆਂ ਨਾਲ ਹਾਰਿਆ। ਔਰ ਤੁਸੀਂ, ਤੁਹਾਡਾ ਏਜੀ ਹੈ ਜਿਹੜਾ ਉੱਥੇ ਹਲਫਨਾਮਾ ਜਾ ਕੇ ਦੇ ਦਿੰਦਾ ਵੀ ਉਹਦੀ ਸਿਕਿਉਰਿਟੀ ਘਟੀ ਤਾਂ ਸਿੱਧੂ ਮੂਸੇਵਾਲਾ ਮਰਿਆ। ਇਲੈਕਸ਼ਨ ਹੋ ਕੇ ਹਟ ਗਈ ਸੀ, ਸਾਡੀ ਟੋਟਲ ਸਿਕਿਉਰਿਟੀ ਵਿਡਰਾ ਕਰ ਲਈ ਸੀ, ਪਰੰਤੂ ਅਸੀਂ ਮਰੇ ਨਹੀਂ। ਕਿਉਂ ਨਹੀਂ ਮਰੇ? ਸਾਡੀ ਸਿਕਿਉਰਿਟੀ ਬਾਰੇ ਕਿਸੇ ਨੂੰ ਪਤਾ ਨਹੀਂ ਸੀ ਸਾਡੇ ਕੋਲ ਗਨਮੈਨ ਇੱਕ ਹੈ ਜਾਂ ਦੋ ਹੈ, ਹੈਗਾ ਜਾਂ ਹੈ ਨਹੀਂ। ਅਸੀਂ ਆਪਦੇ ਘਰੇ ਬੈਠੇ ਸੀ ਆਰਾਮ ਨਾਲ, ਖੇਤ ਬੰਨੇ ਜਾਂਦਾ ਸੀ ਟਰੈਕਟਰ ਲੈ ਕੇ, ਰੋਜ਼ ਜ਼ਮੀਨਾਂ ਵਾਹੁੰਦਾ ਫਿਰਦਾ ਸੀ, ਕਿਸੇ ਨੇ ਨਹੀਂ ਮਾਰਿਆ। ਮਾਰਿਆ ਕਦੋਂ? ਜਦੋਂ ਬੇਈਮਾਨ ਗੈਂਗਸਟਰਾਂ ਦੇ ਨਾਲ ਰਲ ਗਏ। ਸੈਂਟਰ ਤੇ ਸਟੇਟ ਦੋਨਾਂ ਨੇ ਇੱਕ ਮਨ ਬਣਾ ਲਿਆ ਵੀ ਆਹ ਜਿਹੜਾ ਇਹਨੂੰ ਤੇਈ ਕਰੋੜ ਲੋਕ ਫੋਲੋ ਕਰਦੇ ਆ, ਜੇ ਵਿਪਕਸ਼ ਦੇ ਵਿੱਚ ਜਾ ਵੜਿਆ ਕਾਂਗਰਸ ਦੇ ਵਿੱਚ, ਇਹ ਕੱਲ੍ਹ ਨੂੰ ਦੁੱਖ ਦੇਊਗਾ ਆਪਾਂ ਨੂੰ।